My am Meliz, abrina aí. Hey, hey.

ਭਰਨਾ ਸਾਗੜਾ ਹੁਨਾ ਬੇਲ ਨਾ ਏ ਏ ਅੱਜ ਮਾਰਾ ਧੁਨ ਮਿਲਾਵੇ ਝਾਪੜੀ ਹਰਿ ਰਵ ਪ੍ਰਭੂ ਨਤਨ ਏਹ ਢੇਰੀ ਏਹ ਗਨੁਥੈ ਗਿਓ ਆਪਣੀ ਨੇ ਚੋਲਾ Go right. આન બેલાવાય ના કે શું દુપડ્યું કેજી અરે નેવર બેલા મહેસ ભઈ અધી તો મો ડાલે ડાલે ભરું છું બે ઢાબડી થળ પકડ્યું નહીં લ્યા થરો થળ પકડ્યું તો દાણે મારી ઢાબડી ની ਆਪਰੇ ਬਾਪੂ ਮਰ ਬੋਲ ਆਲ ਵਧਾਓ ਤਾਂ ਆਲ ਤਾਰੋ ਪੜਾਓ ਲੈ ਵਧਾਓ ਬਣੀ ਅਰੇ ਪੋਰਾ ਬਤਾਇਆ ਉਹ ਹਵਲਦਾਂ ਕੋਟਾ ਵਜੇ ਹੋ ਸਰ ਜੇ ਨਾਲ ਲਾਉਣ ਨਾਲ ਬੋਲਣੀ ਕੀ ਸੇ